ਮੈਂ ਤਾਂ ਜਿੰਦਗੀ ਵਿੱਚ ਵੇਖਿਆ ਤੇ ਬਹੁਤ ਸਮਾਂ ਮੈਨੂੰ ਸ੍ਰੀ ਦਰਬਾਰ ਸਾਹਿਬ ਦੀ ਸੇਵਾ ਦਾ ਵੀ ਗੁਰੂ ਰਾਮਦਾਸ ਨੇ ਸੁਭਾਗ ਬਖਸ਼ਿਆ ਤੇ ਮੈਂ ਵੇਖਦਾ ਰਿਹਾ ਸਿੱਖ ਜਗਤ ਦੇ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਦੀ ਪਦਵੀ ਜਿਹੜੀ ਉਹ ਬਹੁਤ ਵੱਡੀ ਹੈ ਸਤਕਾਰਤ ਹੈ ਸੰਸਾਰ ਭਾਰਵੇ ਕੇ ਇਸ ਪਦਵੀ ਦਾ ਸਤਕਾਰ ਪਰ ਜੋ ਮੈਂ ساری ਜ਼ਿੰਦਗੀ ਚ ਵੇਖਿਆ ਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਦੋਂ ਜਦੋਂ ਵੀ ਜਥੇਦਾਰਾਂ ਨਾਲ ਲੌਂਦੀ ਰਹੀ ਹੈ ਦੇ ਇੱਜ਼ਤ ਕਰਕੇ ਸਾਰੇ ਜਥੇਦਾਰਾਂ ਨਾਲ ਘਰਾਂ ਨੂੰ ਤੋਰੇ ਨੇ ਉਹਦਾ ਕਾਰਨ ਇੱਕੋ ਇੱਕ ਹੈ ਕਿ ਇੱਕ ਪਰਿਵਾਰ ਦਾ ਰਾਜ ਆ ਤੇ ਸਾਰੇ ਫਰਮੇਕੀ ਦੇ ਪ੍ਰਧਾਨ ਤੋਂ ਲੈ ਕੇ ਮੈਂਬਰਾਂ ਤੱਕ ਉਹ ਜੀ ਹਜ਼ੂਰੀ ਕਰਕੇ ਆਪਣਾ ਵਕਤ ਪਾਸ ਕਰ ਰਹੇ ਵੀ ਸਾਡੀ ਚਾਦਰ ਬਣੀ ਰਹੇ ਜੇ ਆਖੀਏ ਕੋਈ ਸੱਚ ਦੀ ਗੱਲ ਕਰਨ ਵਾਲਾ ਕੋ ਹੋਵੇ ਜਾਂ ਕੋਈ ਨਿਆਂ ਇਥੋਂ ਮਿਲ ਸਕਦਾ ਹੋਵੇ ਕਉ ਦੀ ਤਾਸ ਰੱਖਰੇ ਮੇਰੇ ਖਿਆਲਾ ਵੀ ਐਸੇ ਮੂਰਖਤਾ ਹੀ ਹੈ ਜਿੰਨੇ ਜਿੰਨੇ ਵੀ ਸਿਆਣੇ ਬੰਦੇ ਇਥੇ ਆਏ ਸਤਕਾਰਤ ਪਤਵੀਆਂ ਤੇ ਬੈਠੇ ਉਹਨਾਂ ਨਾਲ ਇਸੇ ਤਰ੍ਹਾਂ ਵਾਪਰਿਆ ਜੋ ਗਿਆਨੀ ਹਰਪ੍ਰੀਤ ਸਿੰਘ ਨਾਲ ਅੱਜ ਵਾਪਰਿਆ ਸੋ ਮੇਰੇ ਨਾਲ ਖੁਦ ਵਾਪਰਿਆ ਅੱਜ ਤੱਕ ਸ਼੍ਰੋਮਣੀ ਕਮੇਟੀ ਮੇਰੇ ਹੱਕ ਜੀ ਫੈਸਲਾ ਕਰੇ ਸ੍ਰੀ ਅਕਾਲ ਤਖਤ ਸਾਹਿਬ ਮੇਰੇ ਨਾਲ ਖਲੋਵੇ ਜੇ ਮੈਂ ਬਾਦਲ ਕਾ ਨਹੀਂ ਬਣ ਸਕਿਆ ਕਿ ਅਕਾਲ ਤਖਤ ਦਾ ਜ਼ਹਿਦਾਰ ਵੀ ਮੇਥੋਂ ਮੂੰਹ ਵਾਟ ਲਵੇ ਸ਼੍ਰੋਮਣੀ ਕਮੇਟੀ ਫੈਸਲੇ ਤੇ ਵੀ ਭੱਜ ਜਾਵੇ ਕਿ ਕੋਈ ਗੱਲ ਜਿਹੜੀ ਸਹੀਾਈ ਦੀ ਹੈ ਉਹ ਇਹਨਾਂ ਤੋਂ ਕਦੇ ਪਾ ਲਿਆ ਲੱਭ ਨਹੀਂ ਸਕਦੀ ਕਿਉਂਕਿ ਜਿੰਨੇ ਵੀ ਜਥੇਦਾਰ ਜਾਂ ਜਿਹੜਾ ਵੀ ਇਸ ਸ਼੍ਰੋਮਣੀ ਕਮੇਟੀ 'ਚ ਆਵੇਗਾ ਉਹਨੂੰ ਬਾਦਲ ਦੇ ਪਰਿਵਾਰ ਨੇ ਵਰਤਨਾ ਜੇ ਤੋਂ ਲਾਹ ਕਿਟ ਦੀ ਲੰਘ ਜਾਵੇ ਕਿ ਉਹ ਬਹੁਤ ਵੱਡਾ ਸਿਆਣਾ ਹੈ ਵਿਦਵਾਨ ਹੈ eri ਪੰਥ ਨੂੰ ਬੜੀ ਲੋੜ ਹੈ ਜਿਹੜਾ ਬੰਦਾ ਮਾਰਾ ਮੋਟਾ ਕੋਸ ਕਰ ਚੁੱਕਦਾ ਉਹ ਕੌਮ ਦਾ ਗਦਾਰ ਹੈ ਤੈਨੂੰ ਘਰੇ ਭੇਜ ਦਿਓ ਦੀ ਲੋੜ ਕੋਈ ਨਹੀਂ ਪਰ ਮੈਨੂੰ ਮੈਂ ਵੇਖਿਆ ਕਿਉਂਕਿ ਆਪਣੇ ਨਾਲ ਬੀਤੀ ਬੰਦੇ ਨੂੰ ਯਾਦ ਹੁੰਦੀ ਹੈ ਜਦੋਂ ਕਿ ਰਹਿ ਰੱਖ ਦਾ ਮਸਲਾ ਹੁੰਦਾ ਸੀ ਸੰਤ ਸਮਾਜ ਸਾਰਾ ਹੀ ਬੜੀਆਂ ਮੀਟਿੰਗਾਂ ਕਰਨੀਆਂ ਤਗੜੇ ਹੋ ਕੇ ਰਹਿ راستੇ ਪੜੋ ਜੀ ਅਸੀਂ ਸਾਰੇ ਤੁਹਾਡੇ ਨਾਲ ਆ ਜਿੰਨੇ ਸੰਤ ਨੇ ਜਿੰਨਾ ਸੰਤ ਸਮਾਜ ਆ ਤੁਹਾਡੇ ਨਾਲ ਆ ਚਲੋ ਅਸੀਂ ਤਾਂ ਆਪਣੀ ਡਿਊਟੀ ਵਜਾਉਂਦੇ ਰਹਿ ਇੱਕ ਵੀ ਸੰਤ ਮਾਈ ਦਾ ਲਾਲ ਜਿੱਦਣ ਮੈਨੂੰ ਉਹਨਾਂ ਨੇ ਕੱਢਿਆ ਕਿ ਉਸ ਦਿਨ ਇੱਕ ਸੰਤ ਵੀ ਮੈਨੂੰ ਟੈਲੀਫੋਨ ਕਰਕੇ ਮੈਨੂੰ ਪੁੱਛਿਆ ਵੀ ਤੁਹਾਡਾ ਕੀ ਹਾਲ ਚਾਲ ਆ ਕਿੱਥੇ ਕਿੱذ ਕਿਵੇਂ ਆ ਜਾਨੀ ਹਰਪ੍ਰੀਤ ਸਿੰਘ ਜਦੋਂ ਪਦਵੀ ਤੇ ਸੀ ਸਾਰੇ ਗੋਡੀਆਂ ਹੱਥ ਲਾਉਂਦੇ ਸਤਕਾਰ ਵੀ ਕਰਦੇ ਸੀ ਅੱਜ ਤੁਸੀਂ ਵੇਖੋ ਜੀ ਇੱਕ ਸੰਤ ਵੀ ਬੋਲ ਗਿਆ ਸਿਆਸੀ ਬੰਦੇ ਮੈਂਬਰਾਂ ਨੂੰ ਤਾਂ ਗੱਲ ਜੜੋ ਤਾਂ ਕਿ ਲਈ ਆਬ ਲਾਉਣਗੇ ਤੇ ਮੈਂ ਵੇਖਦਾ ਫੇਸਬੁੱਕ ਤੇ ਜਦੋਂ ਅੱਧਾ ਦਾ ਨਾਮ ਲੈ ਕੇ ਇੱਕ ਵਾਰ ਮੈਂ ਵੇਖਿਆ ਸੀ ਵੇਖੋ ਭਾਵੇਂ ਕਿਸੇ ਦੇ ਕਿਸੇ ਨਾਲ ਮਤ ਪੇਰ ਹੋਣ ਪਦਵੀ ਦਾ ਸਤਕਾਰ ਬਹਾਲ ਹੋਣਾ ਚਾਹੀਦਾ ਮੁਖਤਸਰ ਸਾਹਿਬ ਬੈਠੇ ਸੌਥੇ ਸਾਰੇ ਅਹੁਦੇਦਾਰ ਬੈਠੇ ਤੇ ਇੱਕ ਬੰਦੇ ਨੇ ਪ੍ਰੋਫੈਸਰ ਦਰਸ਼ਨ ਸਿੰਘ ਦਾ ਅੱਧਾ ਨਾਮ ਲੈ ਕੇ ਗਾਲਾਂ ਕੱਢ ਕਰਕੇ ਗਾਲਾਂ ਕੱਢੇ ਕਿਉਂਕਿ ਉਹ ਬਰਨਾਲੇ ਨੂੰ ਉਹਨਾਂ ਨੇ ਇੱਥੇ ਤਲਬ ਕੀਤਾ ਸੀ ਪੂਰੀ ਗੱਲ ਥਲੇਟ ਪਾਈ ਥਮਣਾ ਬਣਿਆ ਇਸ ਗੱਲ ਤੋਂ ਵੀ ਸਾਡੇ ਬਰਨਾਲਾ ਸਭ ਨੇ ਉਹ ਕ ਕੀਤਾ ਉਸ ਜਹੇਦਾਰ ਨੇ ਕਿ ਉਹ ਧੀਆਂ ਦੀਆਂ ਗਾਲਾਂ ਕੱਢੇ ਤਾਂ ਨਾਂ ਲੈ ਕੇ ਬੋਲੇ ਅੱਜ ਉਹੀ ਹਰਪ੍ਰੀਤ ਸਿੰਘ ਨੂੰ ਹੈਪੀ ਹੈਪੀ ਕਹਿ ਕੇ ਜੇ ਸਾਡੇ ਲੋਕ ਬੋਲਣ ਤੇ ਮੈਂ ਕਹਿੰਦਾ ਲੱਖ ਲਾਣ ਤਾਂ ਸਾਡੇ ਕੀ ਸਾਡੀ ਵਿਚਾਰਧਾਰਾ ਹੈ ਕੀ ਇਸ ਕਾਲ ਤੱਕ ਦੀ ਪਦਵੀ ਦਾ ਸਤਕਾਰ ਹੈ ਸੋ ਇੱਕ ਵਿਧਾਇਕ ਦੇ ਮਗਰ ਲਾ ਕੇ ਝੂਠੇ ਲਿਜਾਉ ਬਾਜ਼ੀਆਂ ਕਰ ਕਰਕੇ ਕਿਸੇ ਨੂੰ ਲਾਲਚ ਦੇ ਕੇ ਜੋ ਮਰਜੀ ਤੁਸੀਂ ਕਿਸੇ ਤੋਂ ਬੁਲਾਓ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਤਰ੍ਹਾਂ ਵਾਲੇ ਇਹਨਾਂ ਨੇ ਕਿਉਂਕਿ ਲਕਸ਼ਣ ਤਾਂ ਦੇਸੀ ਜਾਂਦੇ ਸੀ ਅਸੀਂ ਸਾਰੇ ਚਾਹੁੰਦੇ ਸਾਂ ਬੜੇ ਲੋਕ ਚਾਹੁੰਦੇ ਆਂ ਕਿ ਕਾਲ ਤੱਕ ਦਾ ਇਹ ਜਹਾਜ਼ਾਰ ਜੀ ਡਟ ਕੇ ਬੋਲੇ ਜੀ ਕਿਰੇ ਥੱਲੇ ਨਾ ਲੱਗੇ ਜੀ ਕਾਲੀ ਫੂਲਾ ਸਿੰਘ ਵਰਗਾ ਹੋਵੇ ਜੀ ਜੇ ਉਸ ਦਿਨ ਗਿਆਨੀ ਹਰਪ੍ਰੀਤ ਸਿੰਘ ਨੇ ਦੋ ਤਰੀਕ ਨੂੰ ਪੁੱਛਿਆ ਬਾਦਲ ਕੇ ਸੁਖਵੀਰ ਨੂੰ ਤੇ ਉਸ ਦਿਨ ਸਾਰਾ ਕੁਝ ਉਥੇ ਹੋਇਆ ਇਹਨਾਂ ਚਰਵੀ ਹਲਾਇਆ ਵੀ ਮੈਂ ਸਭ ਕੁਝ ਕੀਤਾ ਕਿ ਜਹੇਦਾਰ ਨੇ ਜੇ ਪੁੱਛਿਆ ਤਲਬਿਆ ਕਿ ਦੋ ਤਰੀਕ ਤੋਂ ਬਾਅਦ ਇਹ ਚੱਲ ਪਿਆ ਸੀ ਵੀ ਉਹਨਾਂ ਨੂੰ ਰਹਿਣ ਨਹੀਂ ਦਿੰਦੇ ਕਿਉਂਕਿ ਇਸੇ ਤਰੀਕੇ ਕਰਦੇ ਨੇ ਜਿਹੜਾ ਇਹਨਾਂ ਦੇ ਜੀਹ ਹਜੂਰੀ ਨਾਲ ਕਰੇ ਉਹਨੂੰ ਇਕਾਲ ਤੱਕ ਤੱਕੀ ਕਿਸੇ ਪਦਵੀ ਤੇ ਵੀ ਇਹ ਰਹਿਣ ਤੋਂ ਗਾਰ ਨਹੀਂ ਛੱਡਦੇ ਸੋ ਇਹ ਬਹੁਤ ਮੈਂ ਸਮਝਦਾ ਕਿ ਕਾਟੇ ਵਾਲਾ ਕੌਮਵਾਤੇ ਸੌਦਾ ਇਹ ਸਤਕਾਰਤ ਪਦਵੀਆਂ ਦਾ ਕੋਈ ਨਿਯਮ ਸਿਧਾਂਤ ਹੋਣਾ ਚਾਹੀਦਾ ਇਹ ਕਿਸੇ ਨੂੰ ਬਰਖਾਸਤ ਵੀ ਕਰਨਾ ਹੈ ਤਾਂ ਉਹਦਾ ਢੰਗ ਤਰੀਕਾ ਵੀ ਕੋਈ ਹੋਣਾ ਚਾਹੀਦਾ ਜੋ ਕੁਝ ਹੋ ਰਿਹਾ ਹੈ ਨਾ ਇੱਕ ਪਰਿਵਾਰ ਦੇ ਕੀ ਜਥੇਬੰਦੀਆਂ ਕੀ ਕਾਲ ਤਖਤੀ ਮਾਨ ਮਰਯਾਦਾ ਸਾਰਿਆਂ ਨੂੰ ਹੜੱਪੀ ਜਾ ਰਹੇ ਨੇ ਕਿਸੇ ਗੱਲ ਤੇ ਕੌਮ ਦੀ ਐਸ ਤਰ ਜਿਹੜੀ ਆ ਹਾਲਤ ਹੋ ਰਹੀ ਹੈ ਇੱਕ ਪਰਿਵਾਰ ਦੇ ਕਾਰਨ ਹੋ ਰਹੀ ਹੈ ਕਿੰਨੇ ਐਸਜੀਪੀਆਈ ਪੀਸੀ ਮੈਂਬਰ ਨੇ ਮੈਂ ਹੈਰਾਨ ਹੋ ਗਿਆ ਮੈਨੂੰ ਇੱਕ ਦਿਨ ਜਦੋਂ ਪ੍ਰਧਾਨ ਧਾਮੀ ਸਾਹਿਬ ਵੀ ਵੀ ਤਬਦੀਰ ਕਰਨ ਨੂੰ ਗਾਲਾਂ ਕੱਢੀਆਂ ਸੀ ਨਾ ਜਾਂ ਉਦਨ ਮੰਨ ਕੇ ਆਈ ਸੀ ਪੀ ਏਡੇ ਪੜੇ ਲਿਖੇ ਤੇ ਪਦਵੀਆਂ ਤੇ ਬਹਿ ਕੇ ਤੇ ਆ ਬੋਲ ਬਾਣੀ ਤੇ ਜਾਂ ਹੁਣ ਮੈਂ ਵੇਖਿਆ ਵੀ ਜਦੋਂ ਗਿਆਨੀ ਹਰਪੀਤ ਤੇਗ ਨੂੰ ਬਿਨਾਂ ਵਜ੍ਹਾ ਤੋਂ ਲਾਇਆ ਗਿਆ ਤੇ ਸਾਰੇ ਅੱਜ ਮੈਂਬਰ ਬੈਠੇ ਨੇ ਬਲੇ ਹਾਰ ਜਾਈਏ ਤੁਹਾਡੀ ਸਿਆਣਪ ਤੋਂ ਕਿ ਤੁਸੀਂ ਕਰੇ ਕਦੇ ਨਾ ਕਰੇ ਸੋਚੋ ਵੀ ਸਾਡੀ ਕੌਮ ਦਾ ਕੀ ਹਾਲ ਹੋਵੇਗਾ ਤੁਹਾਡੀਆਂ ਜ਼ਿੰਮੇਵਾਰੀਆਂ ਨੇ ਤੁਸੀਂ ਆਪੇ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹੋ ਕਦੇ ਨਾ ਕਦੇ ਰੱਬ ਨੂੰ ਜਾਣ ਦੇਣੀ ਹੈ ਘਰੇ ਸੋਚਿਓ ਚਾਰਕ ਦਿਨ ਦੀ ਬੱਲੇ ਬੱਲੇ ਤੇ ਉਹਦਿਆਂ ਵਾਸਤੇ ਤੁਸੀਂ ਕੌਮ ਦਾ ਸਿਰ ਨਹੀਂ ਵਾਂ ਕਾਲ ਤੱਕ ਦੀ ਮਾਨ ਮਰਿਆਦਾ ਦੀਆਂ ਝੱਗੀਆਂ ਉਡਾ ਰਹੇ ਹੋ ਜਿਥੇ ਬੰਦਿਆਂ ਨੂੰ ਖੇਰੂ ਖੇਰੂ ਕਰਕੇ ਤੁਸੀਂ ਰੋਲ ਰਹੇ ਹੋ ਔਰ ਆਪ ਰੋਲਣਾ ਤੁਸੀਂ ਤੇ ਤੁਸੀਂ ਕੌਮ ਵੀ ਰੋਲ ਕੇ ਰੱਖ ਦਿੱਤੀ ਹੈ ਗੁਰੂ ਤੁਹਾਨੂੰ ਸਮਤ ਵਕਤ ਸੈ ਸਿੰਘ ਸਾਹਿਬ ਜੀ ਕਾਲ ਤੱਕ ਸਾਡੇ ਸਾਭਾ ਜੱਥੇ ਦਾ ਜਨਮ ਜੀ ਜੀ